ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਨੂੰ ਦੂਜੀ ਰਾਈਡ ਮਿਲ ਗਈ ਸੀ ਖਰੜ ਤੋਂ। ਖਰੜ ਤੋਂ ਆਪਾਂ ਜਾਣਾ ਸੀਗਾ VR ਮਾਲ ਤੇ ਆਪਾਂ ਇਹਨਾਂ ਨੂੰ ਪਿਕ ਕੀਤਾ GBP ਕਮੇਲਾ ਦੇ ਸਾਹਮਣੇ, ਬਿਲਕੁਲ ਮਾਰਕੀਟ ਦੇ ਬਾਹਰ। 10 ਮਿੰਟ ਵੇਟ ਕਰਨ ਤੋਂ ਬਾਅਦ ਆਪਾਂ ਕਸਟਮਰ ਨੂੰ ਕਰ ਲਿਆ ਪਿਕ ਤੇ ਆਪਾਂ ਲਿਆ OTP। OTP ਲੈਣ ਤੋਂ ਬਾਅਦ ਆਪਾਂ ਨਿਕਲ ਗਏ VR ਮਾਲ ਨੂੰ। ਤੇ ਉਸ ਦਿਨ ਬਾਰਿਸ਼ ਬਹੁਤ ਸੀਗੀ ਤੇ ਪਾਣੀ ਬਹੁਤ ਸੀ ਥਾਂ ਥਾਂ, ਰਾਈਡਾਂ ਬਹੁਤ ਮਹਿੰਗੀਆਂ ਸੀ ਤੇ ਸਰਜ ਲੱਗਿਆ ਹੋਇਆ ਸੀਗਾ ਤੇ ਰਾਈਡ ਦਾ ਰੇਟ ਤਾਂ ਥੋੜਾ ਸੀਗਾ, 120 ਕੁ ਰੁਪਏ ਰਾਈਡ ਦਾ ਰੇਟ ਸੀਗਾ। ਤੇ ਆਪਾਂ ਕਸਟਮਰ ਨੂੰ ਕਿਹਾ ਵੀ ਪਾਣੀ ਬਹੁਤ ਆ ਤੇ ਥੋੜਾ ਜਿਹਾ ਫਿਰ ਆਪਣਾ ਜਦੋਂ ਆਪਾਂ ਨਿਕਲ ਗਏ ਤੇ ਵੀ ਏਅਰਪੋਰਟ ਰੋਡ ਤੇ ਲੱਗਿਆ ਸੀ ਜਾਮ ਤੇ ਆਪਾਂ ਗਏ ਉੱਪਰ ਦੀ। ਰਾਸਤੇ 'ਚ ਪੈ ਰਹੀਆਂ ਸੀ ਮੈਨੂੰ ਰਾਈਡਾਂ ਤੇ ਮੈਂ ਕੋਈ ਰਾਈਡ ਨਹੀਂ ਚੱਕੀ। ਮੈਂ ਦੇਖ ਕੇ ਹੁਣ ਰਾਈਡ ਚੱਕਦਾ ਸੀ ਕਿਉਂਕਿ ਰਾਈਡ ਪਾਣੀ ਬਾਹਲਾ ਕਰਕੇ ਤੇ ਅੰਦਰ ਆਪਾਂ ਜਾਂਦੇ ਨਹੀਂ, ਸਿਰਫ ਹਾਈਵੇ ਤੇ ਆਪਾਂ ਰਾਈਡ ਚੱਕਦੇ ਸੀ। ਤੇ ਅੰਦਰ ਜਾਣ ਤੋਂ ਪਿੱਛੇ ਤੇ ਕਸਟਮਰ ਨਾਲ ਆਪਾਂ ਗੱਲਾਂ ਬਾਤਾਂ ਕੀਤੀਆਂ ਤੇ ਆਪਾਂ ਪਹੁੰਚ ਗਏ VR ਮਾਲ। ਤੇ VR ਮਾਲ ਆਪਾਂ ਕਸਟਮਰ ਨੂੰ ਡ੍ਰੌਪ ਕੀਤਾ ਤੇ ਡ੍ਰੌਪ ਕਰਨ ਤੋਂ ਬਾਅਦ ਕਸਟਮਰ ਦਾ ਬਿੱਲ ਬਣਿਆ 110 ਰੁਪਏ। ਕਸਟਮਰ ਨੇ ਆਪਾਂ ਨੂੰ ਕੀਤੇ 110 ਰੁਪਏ ਪੇ ਤੇ ਕਸਟਮਰ ਚਲਾ ਗਿਆ VR ਮਾਲ ਫਿਲਮ ਦੇਖਣ, ਪਤਾ ਨਹੀਂ ਸ਼ਾਪਿੰਗ ਕਰਨ। ਤੇ ਆਪਾਂ ਲਏ ਇਹਨਾਂ ਤੋਂ ਪੈਸੇ। ਪੈਸੇ ਲੈਣ ਤੋਂ ਬਾਅਦ ਆਪਾਂ ਨਿਕਲ ਗਏ। ਅਗਲੀ ਰਾਈਡ ਆਪਾਂ ਨੂੰ ਵੱਜ ਗਈ ਸੀ ਤੇ ਆਪਾਂ 2 ਮਿੰਟ ਬਾਅਦ ਪੈਸੇ ਨਹੀਂ ਆਏ ਤੇ ਪੈਸੇ ਆਉਣ ਤੋਂ ਬਾਅਦ ਆਪਾਂ ਵੇਖ ਲਈ ਰਾਈਡ ਤੇ ਆਪਾਂ ਨਿਕਲੇ ਅਗਲੀ ਰਾਈਡ ਨੂੰ ਤੇ ਕਸਟਮਰ ਚਲਾ ਗਿਆ ਬਾਹਰ। ਤੇ ਪਲੀਜ਼ ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਆ ਕਰੋ, ਤੁਹਾਡੀ ਸਪੋਰਟ ਦੀ ਬਹੁਤ ਲੋੜ ਆ। ਧੰਨਵਾਦ ਜੀ।